ਐਨਡੀਆਰਫ ਅੱਜ ਇੱਥੇ ਹਰ ਐਕਸਰਸਾਈਜ਼ ਚੱਲ ਰਹੀ ਹੈ। ਕੀ ਕਹਿਣਾ ਹੈ? ਅੱਗੇ ਕੀ ਪਲਾਨ ਹੈ? ਅ ਜ਼ਿਲ੍ਹਾ ਪ੍ਰਸ਼ਾਸਨ ਪਠਾਨਕੋਟ ਤੇ ਐਨਡੀਆਰਫ ਵੱਲੋਂ ਇੱਕ ਜੁਆਇੰਟ ਮੌਕ ਡਰਿੱਲ ਕੀਤੀ ਗਈ ਹੈ। ਅ ਫਲੱਡ ਸੀਜ਼ਨ ਜਿਹੜਾ ਹੈ ਉਹ ਚੱਲਦਾ ਪਿਆ ਹੈ ਤੇ ਪਠਾਨਕੋਟ ਜਿਹੜਾ ਜ਼ਿਲ੍ਹਾ ਹੈ ਉਹ ਬਹੁਤ ਸਾਰੀਆਂ ਨਦੀਆਂ ਕ੍ਰਿਸ-ਕ੍ਰੋਸ ਕਰਦੀਆਂ ਹਨ। ਅ ਚੱਕੀ ਰਿਵਰ ਹੋ ਗਈ, ਰਾਵੀ ਹੋ ਗਈ। ਉਜ ਤਰਨਾ ਉਜ ਦਾ ਸਪੈਸ਼ਲੀ ਕਿਉਂਕਿ ਇਵੇ ਫਲੈਸ਼ ਫਲੱਡਸ ਆਉਂਦੇ ਹੈ ਉਸ ਦੇ ਵਿੱਚ ਉਸ ਕਰਕੇ ਇਹ ਮੌਕ ਡਲ ਰੱਖੀ ਗਈ ਹੈ ਤਾਂ ਕਿ ਇਕ ਤਾਂ ਲੋਕਾਂ ਦੇ ਵਿੱਚ ਅਵੇਅਰਨੈਸ ਜਨਰੇਟ ਹੋਏ ਕਿ ਬਲੱਡ ਸੀਜ਼ਨ ਹੈਗਾ ਹੈ ਤੇ ਤੁਹਾਨੂੰ ਇਤਿਹਾਸ ਬਰਤ ਦੀ ਸਤੰਭੀ ਜ਼ਰੂਰਤ ਹੈ ਉਸ ਤੋਂ ਇਲਾਵਾ ਐਨਡੀਆਰਐਫ ਵੱਲੋਂ ਜਿਹੜੇ ਇਹਨਾਂ ਦੀ ਇਕਵਿਪਮੈਂਟਸ ਹੈਗੇ ਹੈ ਤੇ ਇਹਨਾਂ ਦਾ ਜਿਹੜਾ ਟ੍ਰੇਨਿੰਗ ਹੈਗੀ ਹੈ ਉਹਦਾ ਵੀ ਡਿਸਪਲੇ ਕੀਤਾ ਗਿਆ ਕਿ ਸਾਡੀ ਜਿਹੜੀ ਕੈਪੇਬਿਲਿਟੀਆਂ ਹੈਗੀਆਂ ਐਨਡੀਆਰਐਫ ਦੀ ਰੈਸਕਿਊ ਦੀਆਂ ਤੇ ਹੋਰ ਚੀਜ਼ਾਂ ਦੀਆਂ ਉਹਨਾਂ ਨੂੰ ਵੀ ਪਿੰਡਾਂ ਲੈਣ ਨੂੰ ਸਾਰਿਆਂ ਨੂੰ ਡੈਮੋਨਸਟ੍ਰੇਟ ਕੀਤਾ ਜਾ ਸਕੇ ਇਸ ਤੋਂ ਇਲਾਵਾ ਪ੍ਰਸ਼ਾਸਨ ਵੱਲੋਂ ਅ ਯੂਐਕਿਊਏਸ਼ਨ ਸੈਂਟਰ ਬਣਾਏ ਗਏ ਨੇ ਸਾਰੇ ਪਿੰਡਾਂ ਨੂੰ ਅਸੀਂ ਕਲਸਟਰਸ ਦੇ ਵਿੱਚ ਡਿਵਾਈਡ ਕਰਕੇ ਹਰ ਇੱਕ ਕਲਸਟਰ ਦੇ ਉੱਪਰ ਇੱਕ ਯੂਐਕਿਊਏਸ਼ਨ ਸੈਂਟਰ ਬਣਾਇਆ ਹੈ ਜਿੱਦਾ ਅਸੀਂ ਇਨਫੋਰਮੇਸ਼ਨ ਸਾਰੀ ਹਰ ਇੱਕ ਪੰਚਾਇਤ ਘਰ ਦੇ ਵਿੱਚ ਪੇਸਟ ਕਰ ਰਹੇ ਹਾਂ ਜਿਹਦੇ ਨਾਲ ਹੀ ਕਿ ਲੋਕਾਂ ਨੂੰ ਪਤਾ ਚੱਲ ਸਕੇ ਕਿ ਇਨ ਕੇਸ ਇੱਥੇ ਫਲਡਿੰਗ ਹੁੰਦੀ ਹੈ ਉਹ ਕਿੱਥੇ ਜਾ ਕੇ ਸੇਫਲੀ ਉੱਥੇ ਰਹਿ ਸਕਦੇ ਆ ਤੇ ਜਿਹੜੇ ਵੀ ਰੈਸਕਿਊ ਸੈਂਟਰ ਬਣਾਏ ਗਏ ਆ ਉੱਥੇ ਸਾਰੀ ਫੈਸਿਲਿਟੀਆਂ ਜਿਹੜੀ ਫੂਡ ਵਗੈਰਾ ਲੋਜਿੰਗ ਇਟਸੈਟਰਾ ਉਹ ਸਾਰੀ ਫੈਸਿਲਿਟੀਆਂ ਵੀ ਸਾਡੇ ਵੱਲੋਂ ਦਿੱਤੀਆਂ ਜਾਂਦੀਆਂ ਆ ਮੇਰੀ ਇਹੀ ਸਾਰਿਆਂ ਨੂੰ ਬੇਨਤੀ ਹੈ ਕਿ ਥੋੜਾ ਜਿਹਾ 2 ਮਹੀਨੇ ਚੁਕੰਨਾ ਰਹਿਣ ਦੀ ਬਹੁਤ ਜ਼ਰੂਰਤ ਹੈਗੀ ਹੈ ਕਿਉਂਕਿ ਇਹ ਸੀਜ਼ਨ ਹੈ ਤੇ ਉਜ ਰਿਵਰ ਬਹੁਤ ਅਨਪ੍ਰੈਡਿਕਟੇਬਲ ਹੈ ਕਿਉਂਕਿ ਜਿਵੇਂ ਰਾਵੀ ਹੈ ਰਾਵੀ ਵਿੱਚ ਤਾਂ ਫਿਰ ਵੀ ਥੋੜਾ ਜਿਹਾ ਪ੍ਰਾਇਰ ਇੰਟੀਮੇਸ਼ਨ ਰਹਿੰਦਾ ਹੈ ਰੂਡ ਇਜ਼ ਵੈਰੀ ਅਨਪ੍ਰੇਡਿਕਟੇਬਲ ਤੇ ਬਹੁਤ ਜ਼ਿਆਦਾ ਜ਼ਰੂਰਤ ਹੈ ਆਪਾਂ ਇਸ ਨੂੰ ਕੰਟੀਨਿਊਸਲੀ ਵਾਚ ਕਰੀਏ ਅਸੀਂ ਹਰ 2 ਘੰਟੇ ਬਾਅਦ ਸਾਨੂੰ ਅਪਡੇਟ ਆਂਦੀ ਹੈ ਉੱਤੇ ਦੇ ਲੈਵਲਸ ਤੇ ਉਹਦੇ ਅਕੋਰਡਿੰਗ ਹੀ ਸਾਡਾ ਸਿਸਟਮ ਬਣਿਆ ਹੋਇਆ ਜਦੋਂ ਤੱਕ ਜੇ ਇਨ ਕੇਸ ਕੋਈ ਥ੍ਰੈਟ ਹੈਗਾ ਅਸੀਂ ਉਸ ਨੂੰ ਟਾਈਮਲੀ ਜਿਹੜਾ ਹੈ ਉਹ ਪਿੰਡ ਵਾਲਿਆਂ ਨੂੰ ਕਨਵੇ ਕਰ ਸਕੀਏ ਤੇ ਉਹਨਾਂ ਨੂੰ ਇਹ ਵੀ ਦੱਸਿਆ ਹੋਇਆ ਹੈ ਕਿ ਇਸ ਕੇਸ ਦੇ ਵਿੱਚ ਕਿੱਥੇ ਜਾਣਾ ਹੈ ਤੇ ਸਾਡੀ ਪ੍ਰੈਪਰੇਸ਼ਨ ਸਾਰੀ ਮੁਕੰਮਲ ਨੇ ਸਾਡੀ ਟੀਮਸ ਸਾਰੀਆਂ ਚੁਕੰਨੀਆਂ ਨੇ ਤੇ ਐਨ ਡੀ ਆਰ ਐਫ ਦਾ ਸਾਨੂੰ ਬਹੁਤ ਸਪੋਰਟ ਹੈ ਜੇ ਕੋਈ ਵੀ ਇਹੋ ਜਿਹੀ ਕੋਈ ਚੀਜ਼ ਹੁੰਦੀ ਹੈ ਖੁਦਾ ਨਾ